ਜੀ ਸਰ।
ਸਰ, ਮਾਝੀ ਚੋਰੀ ਹੋਈ ਹੈ, ਕੀ ਘਟਨਾ ਹੋਈ ਹੈ, ਕੀ ਕਾਰਨ ਹੈ?
ਦੇਖੋ ਜੀ, ਇਸ ਸੰਬੰਧ ਦੇ ਵਿੱਚ ਸਾਡੇ ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਬੜੇ ਸਖਤ ਨਿਰਦੇਸ਼ ਨੇ ਕਿ ਸਾਡੇ ਡੀਐਸਪੀ ਸਾਹਿਬ ਦੀ ਭਵਾਨੀਗੜ੍ਹ ਦੀ ਰਹਿਨੁਮਾਈ ਹੇਠ ਅਸੀਂ ਇੱਕ ਮਿਤੀ ਕੁਝ ਦਿਨ ਪਹਿਲਾਂ ਸਾਡੇ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਇੱਕ ਚੋ ਮਾਝੀ ਪਿੰਡ ਦੇ ਵਿੱਚ ਚੋਰੀ ਹੋਈ ਸੀ, ਜਿੱਥੇ ਕੋਈ ਇੱਕ ਥਾਰ ਗੱਡੀ ਅਤੇ ਕੁਝ ਉਹਨਾਂ ਦੇ ਘਰ ਦਾ ਘਰੇਲੂ ਸਮਾਨ ਚੋਰੀ ਕਰਕੇ ਲੈ ਗਏ ਸੀਗੇ ਅਤੇ ਕੁਝ ਉਹਨਾਂ ਨੇ ਉਸ ਵਕਤ ਗੋਲਡ ਲਿਖਾਇਆ ਸੀ। ਪਰ ਜਿਹੜਾ ਜਦੋਂ ਅਸੀਂ ਹੁਣ ਚੋਰ ਫੜੇ ਗਏ ਨੇ, ਜਿਨ੍ਹਾਂ ਤੋਂ ਅਸੀਂ ਥਾਰ ਗੱਡੀ ਵੀ ਰਿਕਵਰ ਕਰਾ ਲਈ ਅਤੇ ਜਿਹੜਾ ਜਿਹੜਾ ਗੋਲਡ ਦੱਸਦੇ ਸੀ ਉਹ ਜਿਹੜਾ ਹੈਗਾ ਸੀ ਸਾਰਾ ਆਰਟੀਫਿਸ਼ਲ ਹੈਗਾ ਸੀਗਾ। ਕੁਛ ਉਹਨਾਂ ਦੀ ਐਲ ਸੀ ਡੀ ਅਤੇ ਮਾਈਕ੍ਰੋਵੇਵ ਪ੍ਰੈਸ, ਕੁਛ ਅਣਸਿੱਤੇ ਜਿਹੜੇ ਗੋ ਆਪਣੇ ਸੂਟ ਵਗੈਰਾ ਹੈਗੇ ਸੀਗੇ ਬਰੀ ਦੇ, ਉਹਦੀ ਮੈਰਿਜ ਹੋਈ ਸੀ ਤਾਜੀ ਮੁੰਡੇ ਦੀ, ਉਹ ਵੀ ਅਸੀਂ ਨੇ ਇਹਨਾਂ ਤੋਂ ਰਿਕਵਰ ਕਰਵਾ ਲਏ। ਜਿਹੜੇ ਇਹਦੇ ਵਿੱਚ ਬਿੱਕਰ ਸਿੰਘ ਹੈਗਾ ਜਿਹੜਾ ਵਿੱਕੀ, ਇਹ ਪ- ਪਿੰਡ ਇੱਥੇ ਅਜਾਇਬ ਸਿੰਘ ਪੁੱਤਰ ਮਾਝੀ, ਇਹ ਮਾਝੀ ਦਾ ਰਹਿਣ ਵਾਲਾ। ਇਹਦੇ ਨਾਲ ਜਿਹੜਾ ਗੁਰਦੀਪ ਸਿੰਘ ਹੈ, ਇਹਦੇ ਮਾਮੇ ਦਾ ਮੁੰਡਾ ਹੈਗਾ, ਇਹ ਪਿੰਡ ਕਲਾਰਾਂ ਦਾ ਰਹਿਣ ਵਾਲਾ, ਜ਼ਿਲ੍ਹਾ ਪਟਿਆਲੇ ਦਾ, ਆਪਣੇ ਥਾਣਾ ਸਮਾਣਾ ਸਦਰ ਦਾ ਰਹਿਣ ਵਾਲਾ। ਕੰਮ ਜਿਹੜਾ ਹੈਗਾ ਵਿੱਕੀ ਆ ਜਿਹੜਾ, ਇਹ ਫੋਟੋਗ੍ਰਾਫਰੀ ਦਾ ਕੰਮ ਕਰਦਾ। ਇਹਨੇ ਇੱਥੇ ਦੁਕਾਨ ਬਣ- ਖੋਲ੍ਹੀ ਹੋਈ ਹੈ ਪਿੰਡ ਦੇ ਵਿੱਚ ਵੀ, ਵਿਆਹ ਸ਼ਾਦੀਆਂ ਦੀਆਂ ਫੋਟੋ ਸਟੂਡੀਓ ਦਾ ਇਹ ਕੰਮ ਕਰਦਾ ਅਤੇ ਇਹਨੇ ਗੱਡੀਆਂ ਵਗੈਰਾ, ਇੱਕ ਦੋ ਗੱਡੀ ਵੀ ਜਿਹੜੀ ਹੈਗੀ ਆ ਸਕੂਲਾਂ ਦੇ ਵਿੱਚ ਵੀ ਜਿਹੜੀਆਂ ਹੈਗੀਆਂ ਪਾਈਆਂ ਹੋਈਆਂ ਨੇਗੀਆਂ।
ਦੂਸਰਾ ਕੀ ਕੰਮ ਕਰਦਾ ਜੀ?
ਦੂਸਰਾ ਜਿਹੜੇ ਉਹ ਵੀ ਇਹਦੇ ਨਾਲ ਹੀ ਲੱਗਿਆ ਹੋਇਆ ਅਤੇ ਵਿਆਹ ਸ਼ਾਦੀਆਂ ਦੇ ਵਿੱਚ ਕੈਮਰੇ ਵਗੈਰਾ ਨਾਲ ਚੱਕ ਕੇ ਜਿਹੜੇ ਹੈਗੇ ਜਾਣ ਜਾਣ ਵਾਲੇ ਹੁੰਦੇ ਨੇਗੇ, ਉਹ ਵੀ ਇਸ ਇਹ ਨਾਲ ਹੀ ਚੱਲਦਾ ਜੀ।
ਇਹਨਾਂ ਦੋਨਾਂ ਨੇ ਵਾਰਦਾਤ ਕੀਤੀ ਹੈ ਜੀ?
ਹਾਂਜੀ, ਇਹਨਾਂ ਦੋਨਾਂ ਨੇ ਰਲ ਕੇ ਇਕੱਠਿਆਂ ਨੇ, ਠੀਕ ਹੈ ਨਾ, ਵਾਰਦਾਤ ਕੀਤੀ ਹੈ ਇਹ।
ਇਹਨਾਂ ਦੋਨਾਂ ਨੇ ਪਰਿਵਾਰ ਵੱਲੋਂ ਤਿੰਨ ਬੰਦੇ ਦੱਸਿਆ ਜਾ ਰਿਹਾ ਵੀ ਤਿੰਨ ਬੰਦਿਆਂ ਨੇ ਵਾਰਦਾਤ ਕੀਤੀ।
ਨਹੀਂ, ਪਰ ਹਾਲੇ ਜ- ਹਾਲ ਤੱਕ ਦੀ ਸਾਡੀ ਇੰਟਰੋਗੇਸ਼ਨ ਦੇ ਹਾਲ ਤੱਕ ਦੀ ਜਿਹੜੀ ਪੁੱਛਗਿੱਛ ਦੇ ਆਧਾਰ 'ਤੇ ਜਿਹੜੇ ਹੈਗੇ ਇਹ ਦੋ ਹੀ ਬੰਦੇ ਹਾਲੇ ਤੱਕ ਆਏ ਨੇਗੇ। ਤੀਜੇ ਬੰਦੇ ਦੇ ਹਾਲੇ ਸਾਡੇ ਕੋਲੇ ਪੁਲਿਸ ਰਿਮਾਂਡ 'ਤੇ ਨੇ। ਬਾਕੀ ਰਹੀ ਸਾਡੀ ਤਫਤੀਸ਼ ਆ ਜਿਹੜੀ ਹੈਗੀ ਉਹ ਚੱਲ ਰਹੀ ਹੈ।
ਸਰ, ਇਹ ਕਿੰਨੀ ਤਰੀਕ ਦੀ ਘਟਨਾ ਹੈਗੀ ਹੈ ਤੇ ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਰਿਕਵਰੀ ਕੀਤੀ ਹੈ?
ਦੇਖੋ, ਇਹ ਘਟਨਾ ਹੈਗੀ ਆ ਜੀ ਆਪਣੇ ਸੱਤ ਤਰੀਕ ਦੀ, ਸੱਤ ਨੌ ਦੀ ਘਟਨਾ ਹੈਗੀ ਆ ਅਤੇ ਅਸੀਂ ਠੀਕ ਹੈ ਤਿੰਨ ਦਿਨਾਂ ਦੇ ਵਿੱਚ ਹੀ ਜਿਹੜੀ ਹੈਗੀ ਹੈ ਇਹ ਸਾਰੀ ਵਾਰਦਾਤ ਨੂੰ ਅਸੀਂ ਰਿਕਵਰ ਕਰਾ ਕੇ, ਠੀਕ ਆ, ਰਿਕਵਰੀ ਕਰਵਾ ਲਈ ਇਹਨਾਂ ਪਾਸੋਂ।
ਜੀ।
ਸਰ, ਇਹਨਾਂ ਨੇ ਕੋਈ ਰੇਕੀ ਕਰੀ ਹੈ ਜਾਂ ਉੱਥੇ ਕੋਈ ਫੋਟੋਗ੍ਰਾਫੀ ਦਾ ਕੰਮ ਕਰਿਆ ਜਿਹਨੂੰ ਚੋਰੀ ਕਰਨ ਦੇ ਵਿੱਚ, ਕਿਉਂਕਿ ਕਿਸੇ ਦੇ ਘਰ ਦੇ ਵਿੱਚ ਚੋਰੀ ਕਰਨਾ ਬਹੁਤ ਵੱਡੀ ਗੱਲ ਹੈ ਜੀ।
ਹਾਂ, ਇਹ ਬਿਲਕੁਲ ਤੁਹਾਡੀ ਗੱਲ ਸਹੀ ਆ, ਠੀਕ ਹੈ ਜੀ। ਇਹ ਕਹਿੰਦਾ ਜਿਹੜੇ ਲ- ਇਹ ਸੀਗੇ ਇਹ ਪਿੰਡ ਦੇ ਰਹਿਣ ਵਾਲੇ ਸੀ, ਇੱਕ ਦੂਜੇ ਦਾ ਜਾਣਦੇ ਸੀ ਵੀ ਇਹ ਮੁੰਡਾ ਅਤੇ ਜਿਹੜੀ ਇਹਨਾਂ ਦੀ ਵਹੁਟੀ ਸੀਗੀ ਇਹ ਕੈਨੇਡਾ ਦੇ ਵਿੱਚ ਸੈਟਲ ਸੀਗੇ, ਉੱਥੇ ਗਏ ਸੀਗੇ ਅਤੇ ਮਦਰ ਸੀ ਜਿਹੜੀ ਹੈਗੀ ਸੀਗੀ ਉਹ ਆਪਣੇ ਪੇਕੇ ਘਰ ਗਈ ਹੋਈ ਸੀਗੀ।
ਇਸ ਕਰਕੇ ਜਿਹੜਾ ਘਰ ਨੂੰ ਤਾਲੇ ਲੱਗੇ ਹੋਏ ਸੀਗੇ। ਇਹ
ਅਹ ਰੇਕੀ ਵਗੈਰਾ ਨੇ ਕੋਈ ਕਰਨ ਲਾਈ ਹੈ ਜੀ, ਕੋਈ ਪਤਾ ਲੱਗਿਆ ਵੀ ਕੀ ਕੀ
ਰੇਕੀ ਵਗੈਰਾ ਇਹ ਆ ਵੀ ਉੱਥੋਂ ਦੀ ਜਿਹੜੀ ਹੈਗੀ ਆ ਗਲੀ ਇਹ ਹੈਗੀ ਆ, ਆਮ ਚੱਲਦੀ ਆ ਉਹ। ਇਸ ਕਰਕੇ ਪਹਿਲਾਂ ਵੀ ਇਹਨਾਂ ਦਾ ਇੱਕ ਨਾ ਜਿਹੜਾ ਇਹਨਾਂ ਦੀ ਇੰਟਰੋਗੇਸ਼ਨ ਦੇ ਦੌਰਾਨ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਆ ਵੀ ਜਿਹੜੀ ਹੈਗੀ ਇਹਨਾਂ ਦੀ ਪਹਿਲਾਂ ਕੁਝ ਟਾਈਮ ਪਹਿਲਾਂ ਇਹਨਾਂ ਦੀ ਗੱਡੀ ਖੜਾਉਣ ਪਿੱਛੇ ਆਪ 'ਚ ਕੋਈ ਤਕਰਾਰਬਾਜ਼ੀ ਆਈ ਸੀ, ਉਸ ਗੱਲ ਦੀ ਵੀ ਇਹਨਾਂ ਨੇ ਖਿਝ ਰੱਖੀ ਇਸ ਗੱਲ ਦੇ ਵਿੱਚ ਵੀ, ਠੀਕ ਹੈ।
ਜਿਹੜਾ ਸਮਾਨ ਬਰਾਮਦ ਕੀਤਾ ਜੀ, ਉਹ 'ਚ ਕੁਝ ਵੇਚਿਆ ਵਗੈਰਾ ਤਾਂ ਨਹੀਂ ਇਹਨਾਂ ਨੇ? ਕਾਲੇ ਪੂਰਾ ਤਕਰੀਬਨ ਰਿਕਵਰੀ ਹੋਈ ਹੈ?
ਦੇਖੋ, ਕੋਈ ਵੀ ਚੀਜ਼ ਹਾਲੇ ਤੱਕ ਵਿਕੀ ਨਹੀਂ ਸੀ। ਵੈਸੇ ਵੇਚਣ ਵਾਸਤੇ ਜਿਹੜਾ ਗੋਲਡ ਨੂੰ ਇਹ ਲੈ ਕੇ ਗਏ ਸੀਗੇ ਸੁਨਿਆਰੇ ਕੋਲ, ਕਿਸੇ ਕੋਲੇ ਚੈੱਕ ਕਰਵਾਇਆ ਸੀ, ਪਰ ਉਹ ਜਦੋਂ ਉਹਨੇ ਦੱਸਿਆ ਵੀ ਇਹ ਆਰਟੀਫਿਸ਼ਲ ਆ, ਇਹਨਾਂ ਨੇ ਉਹੀ ਸਮਾਨ ਸਾਰਾ ਇੱਦਾਂ ਇਕੱਠਾ ਕਰਕੇ ਟੇਚੀ 'ਚ ਪਾ ਕੇ, ਠੀਕ ਹੈ, ਹਾਲੇ ਸਾਂਭਿਆ ਹੋਇਆ ਸੀਗਾ, ਠੀਕ ਹੈ। ਇੰਨੇ
ਇਹਨਾਂ ਦੋਵਾਂ ਦਾ ਕੋਈ ਪਿਛੋਕੜ ਮਤਲਬ ਪਿਛਲਾ ਕਿਸ ਤਰ੍ਹਾਂ ਦਾ ਜੀ?
ਦੇਖੋ, ਜਿਹੜਾ ਪਿਛੋਕੜ ਜੋ ਹਲੇ ਸਾਡੀ ਇਸ ਸੰਬੰਧੀ ਇੰਟਰੋਗੇਸ਼ਨ ਚੱਲ ਰਹੀ ਹੈ ਜੀ, ਠੀਕ ਹੈ, ਤਫਤੀਸ਼ ਚੱਲ ਰਹੀ ਆ। ਜਿਹੜਾ ਵਿੱਕੀ ਜਿਹੜਾ ਹੈਗਾ, ਇਹਦਾ ਪਿਛੋਕੜ ਜੋ ਵੀ ਹੈਗਾ ਪਿੱਛੋਂ ਤੋਂ ਪਹਿਲਾਂ ਤੋਂ ਵੀ ਇਹਦੇ ਖਿਲਾਫ ਛੋਟੀ ਮੋਟੀਆਂ ਜਿਹੜੀਆਂ ਕੰਪਲੇਂਟਾਂ ਦੱਸਦੇ ਨੇ ਵੀ ਆਉਂਦੀਆਂ ਹੋਈ ਆਈ ਹੋਈਆਂ ਪਹਿਲਾਂ।
ਹਾਂ, ਥਾਰ ਗੱਡੀ ਵੀ ਬਰਾਮਦ ਹੋ ਚੁੱਕੀ ਸਰ?
ਬਿਲਕੁਲ ਜੀ, ਉਹ ਵੀ ਜਿਹੜੀ ਹੈਗੀ ਇਹਨਾਂ ਨੇ ਕਹਿੰਦਾ ਥਾਰ ਗੱਡੀ ਨੂੰ ਵੀ ਲੁਕੋ ਕੇ ਕਿਸੇ ਗੁਰੂ ਘਰ ਦੇ ਵਿੱਚ ਖੜ੍ਹਾਇਆ ਹੋਇਆ ਸੀਗਾ।
ਲੋਕਲ ਕਿਤੇ ਬਾਹਰ ਖੜਾਇਆ ਸੀ ਕੋਈ?
ਨਹੀਂ, ਆਪਣੇ ਥਾਣੇ ਦੇ ਏਰੀਏ ਤੋਂ ਬਾਹਰ ਖੜ੍ਹਾਇਆ ਹੋਇਆ ਸੀਗਾ। ਉਸ ਕਰਕੇ ਜਿਹੜੀ ਹੈਗੀ ਉਹ ਰਿਕ- ਗੱਡੀ ਵੀ ਅਸੀਂ ਰਿਕਵਰ ਕਰਾ ਲਈ।
ਇੱਕ ਕੋਆਪਰੇਟਿਵ ਸੁਸਾਇਟੀ ਗਹਿਲਾਂ ਚੋਰੀ ਹੋਈ ਸੀ, ਉਹਦਾ ਵੀ ਇਹਦੇ ਨਾਲ ਜੁੜਦਾ ਜੀ ਕਨੈਕਸ਼ਨ?
ਬਿਲਕੁਲ, ਉਸ ਸੰਬੰਧੀ ਜਿਹੜਾ ਹੈਗਾ ਇਹਨਾਂ ਦੀ ਇੰਟਰੋਗੇਸ਼ਨ 'ਚ ਕੁਛ ਗੱਲ ਆਈ ਆ, ਉਹ ਵੀ ਇਹਨਾਂ ਦੇ ਐਂਗਲ ਇਹਨਾਂ ਦਾ ਜਿਹੜਾ ਵਿੱਕੀ ਜਿਹੜਾ ਹੈਗਾ ਜਿਹੜਾ ਹੈਗਾ ਉਹਦੇ ਨਾਲ ਇਹਦੇ ਨਾਲ ਜੁੜਦਾ। ਬਾਕੀ ਸਾਡੀ ਹਲੇ ਤਫਤੀਸ਼ ਹੈ ਇਸ ਸੰਬੰਧੀ ਜਾਰੀ ਹੈ।
ਸਰ, ਚੋਰੀ ਜਿਵੇਂ ਚੋਰੀ ਕਰ ਰਿਹਾ ਹੈ, ਘਰ ਤੋਂ ਕੋਈ ਪਰੇਸ਼ਾਨੀ ਹੈ ਇਹਨੂੰ ਜਾਂ ਮਤਲਬ ਕਿ ਇਹਦਾ ਇੱਕ ਸ਼ੌਂਕ ਬਣ ਚੁੱਕਿਆ ਚੋਰੀ ਕਰਨਾ?
ਦੇਖੋ, ਜੋ ਘਰ ਵਾਲੀ ਗੱਲ ਜਿਹੜੀ ਲੱਗਦੀ ਹੈ ਵੀ ਇਹ ਦੱਸਦੇ ਨੇ ਪੈਂਤੀ ਚਾਲੀ ਵਿੱਘੇ ਜ਼ਮੀਨ ਹੈਗੀ ਹੈ ਇਹਦੇ ਕੋਲੇ, ਗੱਡੀਆਂ ਹੈ, ਬੱਸਾਂ ਵਗੈਰਾ ਪਾਈ ਹੋਈ ਆ ਅਤੇ ਗੱਡੀ ਵਗੈਰਾ ਸਕੂਲਾਂ ਦੇ ਵਿੱਚ ਪਾਈਆਂ ਹੋਈਆਂ ਨੇਗੀਆਂ। ਆਹ ਫੋਟੋਗ੍ਰਾਫੀ ਦਾ ਕੰਮ ਕਰ ਵਧੀਆ ਦਾ ਫੈਸ਼ਨ ਚੱਲਦਾ ਜਿਹੜਾ ਹੈਗਾ। ਦੇਖੋ, ਇਹੋ ਜਿਹੀ ਤਾਂ ਮਜਬੂਰੀ ਵਾਲੀ ਤਾਂ ਕੋਈ ਗੱਲ ਨਹੀਂ ਕਹਿ ਵੀ ਇਸ ਦਾ ਇੱਕ ਕਹਿੰਦਾ ਇਹਨੇ ਬਸ ਜਿਵੇਂ ਕਹਿੰਦੇ ਨੇ ਜਾਣ ਬੁੱਝ ਕੇ ਵਾਲੀ ਜੋ ਵੀ ਹੈਗਾ ਇਹਨੇ ਕੰਮ ਕੀਤਾ ਹੋਇਆ ਸੂਝਵਾਨ ਨਾਲ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹਨੂੰ ਕੋਈ ਮਜ ਹੋ ਸਕਦੀ ਹੈ। ਬਾਕੀ ਰਹੀ ਗੱਲ ਹਾਲੇ ਇਹ ਲੋਕਾਂ ਦੇ ਰਾਤੋਂ ਰਾਤ ਅਮੀਰ ਹੋਣ ਦੇ ਲੋਕਾਂ ਦੇ ਉਹ ਹੁੰਦੇ ਨੇਗੇ, ਠੀਕ ਹੈ, ਵੀ ਅਸੀਂ ਅਮੀਰ ਹੋ ਜਾਈਏ, ਇਸ ਕਰਕੇ ਉਹ ਇਹਨੇ ਜਿਹੜੀ ਹੈਗੀ ਇਹ ਚੋਰੀ ਕਰ ਕੀਤੀ ਹੈ।
ਇਹਤੇ ਸਰ ਕੋਈ ਪਹਿਲਾਂ ਵੀ ਪਰਚਾ ਹੈਗਾ ਜੀ ਕੋਈ?
ਦੇਖੋ, ਇਸ ਸੰਬੰਧੀ ਹਾਲੇ ਰਿਕਾਰਡ ਖੰਗਾਲ ਕੇ ਅਸੀਂ ਚੈੱਕ ਕਰ ਲਾਂਗੇ ਵੀ ਜੇ ਕੋਈ, ਮੈਨੂੰ ਹਾਲੇ ਫਿਲਹਾਲ ਇਹਦੇ ਬਾਰੇ ਨਹੀਂ ਪਤਾ ਪਹਿਲਾਂ।
ਬਸ ਠੀਕ ਹੈ।
ਓਕੇ।